ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਰਬੱਤ ਸੰਗਤਾਂ ਨੂੰ ਦਾਸ ਦੀ ਫਤਿਹ ਹੈ। ਦੁਬਾਰਾ ਫੇਰ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਕਾ ਬੇਟਾ, ਜੋ ਕਿ ਉਹਨਾਂ ਦਾ ਮਹਾਨ ਪ੍ਰਕਾਸ਼ ਦਿਹਾੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਜੀ ਵੱਲੋਂ ਉਪਰਾਲਾ ਕਰਕੇ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸੋ ਉਹਨਾਂ ਦੇ ਜੀਵਨ ਨਾਲ, ਬਾਬਾ ਜੀਵਨ ਸਿੰਘ ਜੀ ਦੇ ਜੀਵਨ ਨਾਲ ਕੁਝ ਜੋ ਵਿਚਾਰਾਂ ਜੁੜੀਆਂ ਹੋਈਆਂ ਹਨ, ਉਹਨਾਂ ਵਿਚਾਰਾਂ ਤੇ ਦਾਸ ਗਿਆਨੀ Ranpartap Singh azad budha dal ਪ੍ਰਚਾਰਕ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਸੋ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਕਰੇਗਾ। ਸੋ ਅਗਲੀਆਂ ਵਿਚਾਰਾਂ ਵੀ ਇਸੇ ਪ੍ਰਕਾਰ ਆਪ ਜੀ ਨਾਲ ਸਾਂਝ ਕਰਦੇ ਜਾਵਾਂਗੇ। ਅੱਜ ਦਾ ਜੋ ਮੇਰਾ ਵਿਸ਼ਾ ਹੈ ਕਿ ਰੰਗਰੇਟੇ ਗੁਰੂ ਕੇ ਬੇਟੇ, ਇਹ ਜੋ ਇਤਿਹਾਸ ਹੈ ਇਹ ਬਹੁਤ ਹੀ ਸਮਝਣਯੋਗ ਇਤਿਹਾਸ ਹੈ ਔਰ ਇਹਦੇ ਵਿੱਚ ਇੱਕ ਅਣਖ, ਸੂਰਬੀਰਤਾ, ਇੱਕ ਯੋਧਾਪਨ ਜਿਹੜਾ ਇਸ ਸ਼ਬਦ ਦਾ ਪਿਛੋਕੜ ਹੈ, ਉਹ ਆਪਣੇ ਵਿੱਚ ਇਹਨਾਂ ਚੀਜ਼ਾਂ ਨੂੰ ਸਮੇਟ ਕੇ ਬੈਠਾ ਹੈ। ਦੋ ਰਾਜਪੂਤ ਜਿਹੜੇ ਨੇ, ਉਹਨਾਂ ਵਿੱਚ ਇੱਕ ਤਾਂ ਸਨ ਮੁਸਲਮਾਨ ਰਾਜਪੂਤ ਜਿਨ੍ਹਾਂ ਨੂੰ ਗੋਖੜ ਤੇ ਇੱਕ ਹਿੰਦੂ ਰਾਜਪੂਤ ਜਿਨ੍ਹਾਂ ਨੂੰ ਖੋਖਰ ਕਿਹਾ ਜਾਂਦਾ ਸੀ, ਤੇ ਜਿਨ੍ਹਾਂ ਨੇ ਜਬਰੀ ਰੰਗੜ ਜਿਹੜੇ ਸਨ ਮੁਸਲਮਾਨ ਜਿਹੜੇ ਰਾਜਪੂਤ, ਉਹਨਾਂ ਨੂੰ ਰੰਗੜ ਸੰਗਿਆ ਮਿਲੀ ਤਾਂ ਰੰਗਰੇਟੇ, ਤਾਂ ਇਸੇ ਪ੍ਰਕਾਰ ਖੋਖਰ ਜਿਹੜੇ ਸਨ ਉਹਨਾਂ ਦੇ ਨਾਲ ਵੀ ਜਿਹੜਾ ਰੰਗਰੇਟੇ ਸ਼ਬਦ ਜੁੜਿਆ, ਮਤਲਬ ਕਿ ਰੰਗੜਾਂ ਦੇ ਪੁੱਤਰ। ਇਹ ਬਹੁਤ ਅਣਖੀਲੇ ਯੋਧੇ ਸਨ ਤੇ ਜਿਨ੍ਹਾਂ ਨੇ ਇਸ ਪ੍ਰਕਾਰ ਅਣਖ ਨੂੰ ਵੰਗਾਰਿਆ ਤੇ ਅਣਖ ਨੂੰ ਸੰਭਾਲ ਕੇ ਰੱਖਿਆ। ਉਹ ਆਪਣੇ ਆਪ ਦੇ ਵਿੱਚ ਇਹ ਮਾਣ ਮਹਿਸੂਸ ਕਰਦੇ ਸਨ ਕਿ ਅਸੀਂ ਰੰਗੜਾਂ ਦੇ ਪੁੱਤਰ ਹਾਂ, ਅਣਖੀਲੇ ਯੋਧੇ ਔਰ ਭੈ ਤੋਂ ਰਹਿਤ ਹਾਂ। ਜਿਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਚਾਂਦਨੀ ਚੌਂਕ ਦੇ ਵਿਖੇ ਸੀਸ ਮਹਾਰਾਜ ਜੀ ਬਲੀਦਾਨ ਦਿੰਦੇ ਨੇ, ਉਸ ਸਮੇਂ ਬਹੁਤ ਹੀ ਵੱਡਾ ਜਿਹੜਾ ਯੋਗਦਾਨ ਹੈ ਬਾਬਾ ਜੀਵਨ ਸਿੰਘ ਜੀ ਦਾ, ਤੇ ਉਹਨਾਂ ਨੇ ਉਹ ਯੋਗਦਾਨ ਇਸ ਪ੍ਰਕਾਰ ਪਾਇਆ ਕਿ ਮਹਾਰਾਜ ਜੀ ਦਾ ਜੋ ਸੀਸ ਹੈ ਉਹ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ।
ਤੇ ਜਾ ਕੇ ਉੱਥੇ ਇਹ ਸੀਸ ਕਲਗੀਧਰ ਮਹਾਰਾਜ ਜੀ ਦੇ ਸਨਮੁਖ ਪਹੁੰਚਾ ਕੇ ਮਹਾਰਾਜ ਜੀ ਤੋਂ ਇਹ ਵਰ ਪ੍ਰਾਪਤ ਕੀਤਾ। ਉਹਨਾਂ ਨੇ ਆਪਣੇ ਸੀਨੇ ਨਾਲ ਲਾ ਕੇ ਆਖਿਆ, ਬਾਬਾ ਜੀਵਨ ਸਿੰਘ ਜੀ, ਇਹ ਭਾਈ ਜੈਤਾ, ਤੁਸੀਂ ਰੰਗਰੇਟੇ ਨਹੀਂ, ਤੁਸੀਂ ਤਾਂ ਰੰਗਰੇਟੇ ਗੁਰੂ ਕੇ ਬੇਟੇ ਹੋ, ਜਿਹੜੇ ਰੰਗ ਦੇ ਵਿੱਚ ਰੰਗੇ ਹੋਏ ਔਰ ਗੁਰੂ ਦੇ ਤੁਸੀਂ ਖਾਸ ਪੁੱਤਰ ਹੋ। ਤਾਂ ਰੰਗੜਾਂ ਦੇ ਪੁੱਤਰ ਨਾ ਹੋ ਕੇ ਗੁਰੂ ਦੇ ਪੁੱਤਰ ਹੋਣ ਦਾ ਜਿਹੜਾ ਵਰਦਾਨ, ਸਦੀਵੀ ਵਰਦਾਨ ਕਲਗੀਧਰ ਮਹਾਰਾਜ ਜੀ ਨੇ ਬਖਸ਼ਿਆ। ਇਹ ਰੰਗੜ ਸ਼ਬਦ ਤੋਂ ਰੰਗਰੇਟਿਆਂ ਦੇ ਪੁੱਤਰ ਕਰਕੇ ਪਹਿਲਾਂ ਪ੍ਰਚਲਿਤ ਸੀ, ਪਰ ਕਲਗੀਧਰ ਮਹਾਰਾਜ ਜੀ ਨੇ ਆਪਣੇ ਪੁੱਤਰਾਂ ਦਾ ਖਿਤਾਬ ਦੇ ਕੇ ਬਾਬਾ ਜੇਤਾ ਜੀ, ਸਿੰਘ ਸਾਹਿਬ ਬਾਬਾ ਜੀਵਨ ਸਿੰਘ ਜੀ ਦੇ ਉੱਤੇ ਇਹ ਉਪਕਾਰ ਕੀਤਾ। ਸਮੂਹ ਜਿਹੜੇ ਆਪਣੇ ਰੰਗਰੇਟੇ ਹਨ ਗੁਰਸਿੱਖ ਪਿਆਰੇ, ਉਹਨਾਂ ਸਭਨਾਂ ਦੇ ਉੱਤੇ ਇਹ ਉਪਕਾਰ ਕੀਤਾ ਕਿ ਆਪਣੇ ਪੁੱਤਰ ਹੋਣ ਦਾ ਮਹਾਰਾਜ ਜੀ ਨੇ ਇਹ ਖਿਤਾਬ ਸਮੂਹ ਕੌਮ ਨੂੰ ਬਖਸ਼ਿਸ਼ ਕੀਤਾ। ਸੋ ਇਸ ਪ੍ਰਕਾਰ ਇਸ ਇਤਿਹਾਸ ਦਾ ਪਿਛੋਕੜ ਹੈ, ਰੰਗਰੇਟੇ ਗੁਰੂ ਕੇ ਬੇਟੇ, ਸਦਾ ਪੰਥ ਕੇ ਸੰਗ ਲਪੇਟੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।